ਸਾਡੇ ਵਿੱਚ ਅੱਜ ਦੂਸਰੀ ਵਾਰੀ ਆਏ ਤੁਸੀਂ, ਹੈ ਨਾ? ਪਹਿਲੇ ਹਫ਼ਤੇ ਇਹ ਸਿਸਟਰ ਸਾਡੇ ਵਿੱਚ ਪਿਛਲੇ ਸੰਡੇ ਆਏ ਸੀ। ਉਦੋਂ ਇਹਨਾਂ ਦੇ ਸਰੀਰ ਵਿੱਚ ਲੇਡੀਜ਼ ਗੁਪਤ ਪ੍ਰੋਬਲਮ ਸੀਗੀ, ਇਹਨਾਂ ਨੂੰ ਮੰਥਲੀ ਪ੍ਰੋਬਲਮ ਸੀਗੀ ਔਰ ਇਹਨਾਂ ਨੇ ਰਿਪੋਰਟਾਂ ਵੀ ਕਰਾਈਆਂ। ਉਹਦੇ ਵਿੱਚ ਅਲੱਗ-ਅਲੱਗ ਡਾਕਟਰਾਂ ਨੇ ਅਲੱਗ-ਅਲੱਗ ਇਹਨਾਂ ਨੂੰ ਸਮੱਸਿਆਵਾਂ ਦੱਸੀਆਂ। ਕੋਈ ਕਹਿੰਦਾ ਸੀ ਇਨਫੈਕਸ਼ਨ ਆ, ਕੋਈ ਕਹਿੰਦਾ ਸੀ ਰਸੌਲੀਆਂ ਆ ਪਾਣੀ ਵਾਲੀਆਂ, ਆਪਰੇਸ਼ਨ ਹੋਏਗਾ। ਇੱਦਾਂ ਕਰਕੇ ਇਹ ਬਹੁਤ ਸਮੱਸਿਆ 'ਚ ਸੀਗੇ। ਸੋ ਪਿਛਲੇ ਹਫਤੇ ਤੁਸੀਂ ਵਿਸ਼ਵਾਸ ਦੇ ਨਾਲ ਪ੍ਰਭੂ ਦੀ ਹਜ਼ੂਰੀ 'ਚ ਆਏ, ਸਿਸਟਰ ਤੁਹਾਨੂੰ ਲੈ ਕੇ ਆਏ, ਤੁਸੀਂ ਸੰਗਤੀ ਵਿੱਚ ਆਏ, ਪ੍ਰਭੂ ਦੀ ਆਰਾਧਨਾ ਕੀਤੀ, ਪ੍ਰਾਰਥਨਾ ਹੋਈ। ਜਦੋਂ ਤੁਸੀਂ ਘਰ ਚਲੇ ਗਏ, ਤੁਹਾਨੂੰ ਇਦਾਂ ਮਹਿਸੂਸ ਹੋਇਆ ਕਿ ਤੁਹਾਡੇ ਪੇਟ ਵਿੱਚ ਆਪੇ ਅਟੈਕ ਪੜੇ। ਕੀ ਹੋਇਆ?
ਦਰਦ ਛਿੜ ਗਈ।
ਹੈਂ?
ਦਰਦ ਛਿੜ ਗਈ।
ਹਾਂ, ਜਦੋਂ ਤੁਸੀਂ ਆਪਣੇ ਘਰ ਗਏ, ਤੁਹਾਡੇ ਸਰੀਰ 'ਚ ਕੀ ਛਿੜ ਗਈ? ਪੇਟ 'ਚ ਕੀ ਹੁੰਦਾ? ਦਰਦ ਹੁੰਦੀ, ਜਿੱਦਾਂ ਕੋਈ ਘੁੰਮਦਾ। ਤੇ ਜਦੋਂ ਤੁਸੀਂ ਰਾਤ, ਉਸ ਤੋਂ ਬਾਅਦ ਤੁਹਾਨੂੰ ਲੱਗਾ ਕਿ ਮੇਰਾ ਸਰੀਰ ਹੁਣ ਫ੍ਰੀ ਹੋ ਗਿਆ, ਸਾਰੀ ਦਰਦ ਖਤਮ ਹੋ ਗਈ ਔਰ ਤੁਹਾਡੀ ਉਹ ਪ੍ਰੋਬਲਮ ਵੀ ਖਤਮ ਹੋ ਗਈ। ਹਾਲੇਲੂਇਆ। ਕਿੰਨੇ ਮਹੀਨੇ ਤੋਂ ਤੁਹਾਨੂੰ ਇਹ ਸਮੱਸਿਆ ਹੋ ਰਹੀ ਹੈ, ਪ੍ਰੋਬਲਮ ਹੋ ਰਹੀ ਹੈ? 3 ਮਹੀਨੇ ਤੋਂ। ਹਾਲੇਲੂਇਆ। ਪ੍ਰਭੂ ਦੀ ਹਜ਼ੂਰੀ 'ਚ ਤੁਸੀਂ ਇੱਕੋ ਹਫ਼ਤੇ ਆਏ, ਪਰਮੇਸ਼ਰ ਨੇ ਤੁਹਾਡੇ ਸਰੀਰ ਨੂੰ ਰਿਲੈਕਸ ਕਰਤਾ। ਹੁਣ ਅੱਗੇ ਵੀ ਪ੍ਰਭੂ ਤੁਹਾਨੂੰ ਬਰਕਤ ਦੇਵੇਗਾ, ਠੀਕ ਹੈ? ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇ। ਪ੍ਰਭੂ।